ਵੀਹ ਸਾਲ ਦਾ ਜਵਾਨ ਮੁੰਡਾ ਜੋ ਕਿ ਆਪਣੀ ਥੋੜ੍ਹੀ ਜਿਹੀ ਜ਼ਮੀਨ ਦੇ ਉੱਪਰ ਖੇਤੀ ਕਰਕੇ ਘਰ ਨੂੰ ਪਾਲ ਰਿਹਾ ਸੀ, ਉਸ ਦੇ ਨਾਲ ਇੱਕ ਭਿਆਨਕ ਹਾਦਸਾ ਉਦੋਂ ਵਾਪਰਿਆ ਜਦੋਂ ਉਹ ਖਨੌਰੀ ਬਾਰਡਰ ਤੇ ਲਈ ਗਿਆ ਹੋਇਆ ਸੀ। ਪਤਾ ਲੱਗਿਆ ਕਿ ਉੱਥੇ ਹੀ ਉਸ ਦੀ ਜਾਨ ਗਈ ਹੈ ਅਤੇ ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਘਰ ਦੇ ਵਿੱਚ ਪਿਤਾ ਇੱਕ ਮਾਮੂਲੀ ਕੰਮ ਕਰਦੇ ਨੇ ਤੇ ਦੂਸਰੇ ਪਾਸੇ ਇਸ ਮੁੰਡੇ ਦੀ ਮਾਂ ਹੈ ਨਹੀਂ ਹੈ। ਘਰ ਦੇ ਵਿੱਚ ਦੋ ਭੈਣਾਂ ਨੇ, ਇਕਲੌਤਾ ਭਰਾ ਹੋਣ ਦੀ ਖਾਤਰ ਇਹ ਦੋਨਾਂ ਭੈਣਾਂ ਦਾ ਪਾਲਣ ਪੋਸ਼ਣ ਖੁਦ ਹੀ ਕਰ ਰਿਹਾ ਸੀ, ਜਿਸ ਦੇ ਵਿੱਚੋਂ ਇੱਕ ਭੈਣ ਵਿਆਹੀ ਹੋਈ ਹੈ ਤੇ ਦੂਜੀ ਦਾ ਵਿਆਹ ਹਜੇ ਹੋਣਾ ਹੈ। ਇਸ ਮੌਕੇ ਤੇ ਜਦੋਂ ਵੀਹ ਸਾਲ ਦਾ ਉਹਨਾਂ ਦਾ ਇਹ ਜਵਾਨ ਭਰਾ ਚਲਾ ਗਿਆ ਤਾਂ ਉਸ ਤੋਂ ਬਾਅਦ ਪਰਿਵਾਰ ਦੇ ਕੀ ਹਾਲਾਤ ਨੇ, ਆਓ ਦੇਖਦੇ ਹਾਂ।
ਉੱਥੇ ਗਿਆ ਸੀ ਜੀ ਸੋਲਾਂ ਦੇ ਵਿੱਚ। ਦੋ ਢਾਈ ਕਿੱਲੇ ਜੀ ਵਾਹਣ ਦੇ। ਅਸਲ ਤਾਂ ਜੀ ਜਿਹਨੇ ਉਹਦੇ ਕੁਛ ਮਾਰਿਆ ਉਹ 'ਤੇ ਕੋਈ ਕਾਰਵਾਈ ਹੋਵੇ ਨਾਲੇ। ਬਾਕੀ ਜਿਹੜਾ ਕਰਜ਼ਾ ਕੋਈ ਮਾਫ ਹੋਵੇ। ਮੈਨੂੰ ਤਾਂ ਹੋਰ ਕੁਛ ਨਹੀਂ ਔੜਦਾ ਜੀ। ਤਿੰਨ ਸੀਗੇ ਜੀ, ਤਿੰਨ ਸੀ। ਘਰ ਦਾ ਹੀ ਕੰਮ ਕਰਦਾ ਸੀ ਜੀ, ਖੇਤੀਬਾੜੀ। ਉਹੀ ਸਾਡੇ ਘਰ ਆ ਕੰਮ ਕਰਨ ਵਾਲਾ ਸੀ ਬਸ। ਹਾਂ।
ਅਮਨਦੀਪ ਕੌਰ ਜੀ। ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਸਰਕਾਰ ਦੇ ਜਿਹੜੇ ਇਹ ਹਾਲਾਤ ਬਣਾਏ ਹੋਏ ਨੇ, ਬਹੁਤ ਹੀ ਖਤਰਨਾਕ ਹਾਲਾਤ ਨੇ। ਜਿਹੜੀਆਂ ਗੋਲੀਆਂ ਨੇ ਉਹ ਮਾਰ ਕੇ ਬੱਚੇ ਨੂੰ ਸ਼ਹੀਦ ਕੀਤਾ ਗਿਆ। ਪਰਿਵਾਰ ਦੀ ਜ਼ਿੰਮੇਵਾਰੀ ਸੀ ਬੱਚੇ 'ਤੇ। ਉਹ ਆਪਣੀ ਪੜ੍ਹਾਈ ਛੱਡ ਕੇ ਆਪਣੇ ਬੱ ਪਰਿਵਾਰ ਨੂੰ ਪਾਲ ਰਿਹਾ ਸੀਗਾ। ਉਹਦੀਆਂ ਦੋ ਭੈਣਾਂ ਸੀ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ, ਜਿਹਦੀ ਜ਼ਿੰਮੇਵਾਰੀ ਉਹਦੇ ਸਿਰ 'ਤੇ ਸੀ। ਪਰਿਵਾਰ ਦਾ ਤੁਸੀਂ ਹਾਲ ਦੇਖ ਹੀ ਰਹੇ ਹੋ, ਬਹੁਤ ਮੰਦਾ ਹਾਲ ਹੈ। ਸਰਕਾਰ ਦੀ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਵੀ ਜੋ ਹੁਣ ਇਹਨਾਂ ਦੇ ਸਿਰ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ, ਇਹਨਾਂ ਦਾ ਕਰਜ਼ਾ ਲਾਹਿਆ ਜਾਵੇ। ਇਹੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਇੱਕ ਕਰੋੜ ਦੀ ਰਾਸ਼ੀ ਇਹਨਾਂ ਨੂੰ ਦਿੱਤੀ ਜਾਵੇ, ਪੰਜਾਬ ਸਰਕਾਰ ਅਲੱਗ ਦੇਵੇ ਇਹਨਾਂ ਨੂੰ ਮੁਆਵਜ਼ਾ ਅਤੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਨੌਕਰੀ ਵੀ ਦਿੱਤੀ ਜਾਵੇ। ਕਰਨਾ ਹਰ ਇੱਕ ਦਾ ਹੱਕ ਬਣਦਾ। ਜੇ ਸਾਡੀਆਂ ਮੰਗਾਂ ਸੀ, ਅਸੀਂ ਮੰਗਾਂ ਦੇ ਲਈ ਇਹ ਬੱਚੇ ਸਾਡੇ ਜਵਾਨ ਹੈ ਜਿਹੜੇ ਜਾ ਰਹੇ ਨੇ। ਜੇ ਮੰਗਾਂ ਸਰਕਾਰ ਮੰਨਦੀ ਤਾਂ ਇੰਨਾ ਜਿਹੜਾ ਵਿਧਾਨ ਸੀ ਉਹ ਵਧਣਾ ਹੀ ਨਹੀਂ ਸੀਗਾ। ਇਸ ਕਰਕੇ ਅਸੀਂ ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ।
ਬੜੇ ਦੁੱਖ ਦੀ ਗੱਲ ਹੈ ਯਾਰ ਵੀ ਸਾਡੇ ਨੌਜਵਾਨ ਬੱਚੇ ਆ ਜਿਹੜੇ ਉਹ ਮਤਲਬ ਆਪਦੀਆਂ ਹੱਕੀ ਮੰਗਾਂ ਲੈਣ ਲਈ ਜਾਂਦੇ ਨੇ ਤੇ ਉਹਨਾਂ ਨਾਲ ਜਿਹੜੀ ਸਾਡੀ ਸਰਕਾਰ ਹੈ ਮ- ਮਤਲਬ ਸੈਂਟਰ ਸਰਕਾਰ ਹੈ ਉਹਨਾਂ ਨੂੰ ਰੋਕਾਂ ਲਾਉਂਦੀ ਹੈ, ਉਹਨਾਂ ਨੂੰ ਉਹਨਾਂ ਤੇ ਅੱਥਰੂ ਗੈਸ ਛੱਡਦੀ ਹੈ। ਤੇ ਮੈਂ ਤਾਂ ਇਹ ਵੀ ਇਦੂੰ ਵੱਡੀ ਦੁੱਖ ਦੀ ਗੱਲ ਇਹ ਵੀ ਕਹਿਣਾ ਕਿ ਪੰਜਾਬ ਸਰਕਾਰ ਕਦੋਂ ਤੱਕ ਸਾਡੇ ਬੱਚਿਆਂ ਨਾਲ ਖੂਨ ਦੀ ਹੋਲੀ ਖੇਡੀ ਜਾਂਦੀ ਦੇਖੀ ਦੇਖ ਦੇਖਦੀ ਹੀ ਰਹੂਗੀ? ਕਿਉਂ ਨਹੀਂ ਸਾਡੇ ਪੰਜਾਬ 'ਚ ਆ ਕੇ ਮਾਰੀ ਜਾਂਦੇ ਨੇ ਯਾਰ? ਸਾਡੇ ਕਿਸਾਨ ਜਿਹੜਾ ਸਾਡਾ ਦੇਸ਼ ਦਾ ਅੰਨਦਾਤਾ ਹੈ, ਉਹ ਆਪਦੀਆਂ ਹੱਕੀ ਮੰਗਾਂ ਮਨਵਾਉਣ ਲਈ ਗਿਆ ਤੇ ਸਾਡੇ ਸਾਡੇ ਪੰਜਾਬ ਦੇ ਪੰਜਾਬ ਦੀ ਸਰਕਾਰ ਵੀ ਸੁੱਤੀ ਪਈ ਹੈ। ਉਹ ਕਿਤੇ ਅੱਥਰੂ ਗੈਸ ਦੇ ਗੋਲੇ ਆ ਕੇ ਪੰਜਾਬ ਸਿੱਟੇ ਜਾਂਦੇ ਨੇ, ਕਦੇ ਸਾਡੇ ਮਤਲਬ ਬੱਚਿਆਂ ਨਾਲ ਖੂਨ ਦੀ ਖੋਲੀ ਖੋਲੀ ਖੇਡੀ ਜਾ ਰਹੀ ਹੈ, ਗੋਲੀਆਂ ਚਲਾਈਆਂ ਜਾ ਰਹੀ ਹੈ। ਅੱਜ ਸਾਡਾ ਹੋਣਹਾਰ ਬੱਚਾ ਸ਼ਹੀਦ ਕਰਤਾ ਉਹਨਾਂ ਨੇ ਗੋਲੀਆਂ ਮਾਰ ਕੇ। ਮੈਂ ਤਾਂ ਇਹੀ ਕਹੂੰਗਾ ਕਿ ਸਰਕਾਰ ਇਸ ਫੌਜੀ, ਜਿਵੇਂ ਸਾਡੇ ਫੌਜੀ ਸ਼ਹੀਦ ਹੁੰਦੇ ਨੇ, ਪੁਲਿਸ ਵਾਲੇ ਸ਼ਹੀਦ ਹੁੰਦੇ ਨੇ, ਉਸੇ ਤਰ੍ਹਾਂ ਹੀ ਸਾਡਾ ਇਹ ਕਿਸਾਨ ਜਿਹੜਾ ਦੇਸ਼ ਲਈ ਗਿਆ ਸੀ, ਦੇਸ਼ ਦੇ ਕਿਸਾਨਾਂ ਨੂੰ ਬਚਾਉਣ ਵਾਸਤੇ ਸੰਘਰਸ਼ 'ਚ ਗਿਆ ਸੀ, ਇਹਨੂੰ ਇੱਕ ਕਰੋੜ ਰੁਪਏ ਦੀ ਕੰਸੈਸ਼ਨ ਤੇ ਇੱਕ ਪਰਿਵਾਰ ਦੇ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਪਰਿਵਾਰ ਹੈ ਜਿਹੜਾ ਉਹ ਅਤੀ ਟੁੱਟ ਚੁੱਕਿਆ ਹੈ। ਪਹਿਲਾਂ ਵੀ ਆਰਥਿਕ ਤੌਰ ਤੇ ਪਰਿਵਾਰ ਬਹੁਤ ਕਮਜ਼ੋਰ ਹੋ ਚੁੱਕਿਆ ਹੈ। ਬੱਚੇ ਦੇ ਦੋ ਭੈਣਾਂ, ਇੱਕ ਵੱਡੀ ਭੈਣ ਇਹਨੇ ਪਿੱਛੇ ਜਿਹੇ ਜ਼ਮੀਨ ਵੇਚ ਕੇ ਵਿਆਹੀ ਹੈ ਤੇ ਇੱਕ ਛੋਟੀ ਭੈਣ ਅਨਮੈਰਿਡ ਹੈ ਜੇ, ਆਪ ਮੈਂ ਅਨਮੈਰਿਡ ਸੀ, ਮਾਂ ਹੈ ਨਹੀਂ ਵਿਚਾਰੇ ਦੇ, ਪਿਤਾ ਜਿਹੜਾ ਉਹ ਬਹੁਤਾ ਮਤਲਬ ਸਿੱਧਾ ਜਿਹਾ ਤੇ ਉਹ ਇੱਕ ਵੈਨ ਤੇ ਸਕੂਲ ਵੈਨ ਤੇ ਕੰਡਕਟਰੀ ਕਰਦਾ, ਜਿਹੜੇ ਬੱਚੇ ਲਾਹੁਣੇ ਜਾਂ ਚੜਾਉਣੇ ਹੁੰਦੇ ਨੇ, ਡਰਾਈਵਰ ਵੀ ਨਹੀਂ। ਤੇ ਇਹਨਾਂ ਦਾਦੀ ਵਿਚਾਰੀ ਇਹਨਾਂ ਦਾ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਸੀ। ਅੱਜ ਬੜੇ ਦੁੱਖ ਦੀ ਗੱਲ ਹੈ ਕਿ ਇੱਕੋ ਇੱਕ ਸਹਾਰਾ ਪਰਿਵਾਰ ਦਾ ਉਹ ਵੀ ਇਸ ਜ਼ਾਲਮ ਸਰਕਾਰ ਨੇ ਸਾਥੋਂ ਖੋਹ ਲਿਆ। ਤੇ ਇਸ ਲਈ ਇਸ ਪਰਿਵਾਰ ਨੂੰ ਜਿੱਥੇ ਨਿਆਂ ਮਿਲਣਾ ਚਾਹੀਦਾ, ਉੱਥੇ ਕਿਸਾਨਾਂ ਦੀਆਂ ਮੰਗਾਂ ਵੀ ਸਰਕਾਰ ਨੂੰ ਤੁਰੰਤ ਮੰਨਣੀਆਂ ਚਾਹੀਦੀਆਂ। ਸੈਂਟਰ ਸਰਕਾਰ ਦੇਵੇ, ਪੰਜਾਬ ਦੇਵੇ, ਕੋਈ ਦੇਵੇ, ਪੰਜਾਬ ਪੰਜਾਬ ਵਾਲਿਆਂ ਦਾ ਪੰਜਾਬ ਆਪਦਾ ਹਿੱਸਾ ਪਾਵੇ ਜਿੰਨਾ ਬਣਦਾ, ਪੰਜਾਬ ਦੇ ਆਪਦਾ ਹਿੱਸਾ ਪਾਵੇ। ਸੈਂਟਰ ਸੈਂਟਰ ਤੋਂ ਮੰਗੀ ਹੈ, ਮੈਂ ਤਾਂ ਸੈਂਟਰ ਨਾਲ ਲੜਾਈ ਹੈ। ਪੰਜਾਬ ਵੀ ਦੇਵੇ, ਪੰਜਾਬ ਪੰਜਾਬ ਵਾਲਿਆਂ ਦਾ ਵੀ ਹੱਕ ਬਣਦਾ ਹੈ। ਪੰਜਾਬ ਵਾਲੇ ਉੱਥੇ ਜਾ ਕੇ ਬੋਲਦੇ ਕਿਉਂ ਨਹੀਂ? ਪੰਜਾਬ ਦੀ ਪੁਲਿਸ ਕਿੱਥੇ ਨਮੋਸ਼ ਹੋਈ ਬੈਠੀ ਹੈ? ਜੋ ਹਰਿਆਣੇ ਦੀ ਪੁਲਿਸ ਸਾਡੇ ਮੁੰਡਿਆਂ ਨੂੰ ਆ ਕੇ ਪੰਜਾਬ 'ਚ ਮਾਰੀ ਜਾਂਦੀ ਹੈ। ਕਿੱਧਰ ਗਿਆ ਡੀਜੀਪੀ, ਕਿੱਧਰ ਗਿਆ ਮੁੱਖ ਮੰਤਰੀ, ਕਿੱਧਰ ਗਿਆ ਗ੍ਰਹਿ ਮੰਤਰੀ? ਪੰਜਾਬ ਦੇ ਮੁੰਡੇ ਪੰਜਾਬ 'ਚ ਹੋਰ ਸਟੇਟ ਦੀ ਪੁਲਿਸ ਆ ਕੇ ਮਾਰੀ ਜਾਂਦੀ ਹੈ।
ਗੁਰਪ੍ਰੀਤ ਸਿੰਘ ਜੀ। ਬਹੁਤ ਦੁੱਖ ਦੀ ਗੱਲ ਹੋਈ ਹੈ ਜੀ। ਸਾਡੇ ਨਗਰ ਬੱਲੋ ਦਾ ਇੱਕ ਬਹੁਤ ਵਧੀਆ ਇਮਾਨਦਾਰ ਨੇਕ ਪਰਿਵਾਰ ਸੀਗਾ ਜੀ, ਜਿਹਦੇ ਵਿੱਚੋਂ ਮਤਲਬ ਇਹ ਕਾਕਾ ਸ਼ੁਭਕਰਨ ਸਿੰਘ ਜੀ ਆਪਣੇ ਦੋ ਭੈਣਾਂ ਦਾ ਇਕੱਲਾ ਭਰਾ ਸੀਗਾ। ਮਾਤਾ ਜੀ ਦੀ ਡੈਥ ਹੋ ਚੁੱਕੀ ਸੀ। ਦਾਦੀ ਮਾਂ ਇਹਨਾਂ ਦਾ ਮਤਲਬ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਸੀ। ਸੋ ਬੈਂਕ ਦਾ ਕਰਜ਼ਾ ਵੀ ਪਰਿਵਾਰ ਦੇ ਸਿਰ ਘੱਟੋ ਘੱਟ ਦਸ ਪੰਦਰਾਂ ਲੱਖ ਰੁਪਏ ਦੇ ਨੇੜੇ ਤੇੜੇ ਚੱਲ ਰਿਹਾ ਹੈਗਾ। ਸੋ ਦਸਵੀਂ ਦੀ ਪੜ੍ਹਾਈ ਛੱਡ ਕੇ ਸੋ ਬੱਚਾ ਆਪਣੀ ਭੈਣ ਨੂੰ ਵਿਆਹ ਕੇ ਉਸ ਤੋਂ ਬਾਅਦ ਬਾਪ ਦੇ ਨਾਲ ਆਪਣੀ ਖੇਤੀਬਾੜੀ ਸ਼ੁਰੂ ਕਰਨ ਕੀਤੀ ਹੈ, ਜਿਸ ਦੇ ਵਿੱਚੋਂ ਡੇਢ ਦੋ ਕਿੱਲਾ ਵਾਹਣ ਪਹਿਲਾਂ ਭੈਣ ਦੇ ਵਿਆਹ ਵੇਲੇ ਵਿਕ ਚੁੱਕਿਆ ਸੀਗਾ। ਤੇ ਜੋ ਅੱਜ ਦੀ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈਗੀ, ਬਹੁਤ ਦੁੱਖ ਵਾਲੀ ਗੱਲ ਹੋਈ ਹੈਗੀ। ਤੇ ਨਾਲ ਹੀ ਉਹਨਾਂ ਦੇ ਪਿਤਾ ਜੀ ਨੇ ਜਿਹੜੇ ਉਹ ਬੱਸ ਤੇ ਕੰਡਕਟਰੀ ਕਰਦੇ ਨੇ, ਬੱਚਿਆਂ ਨੂੰ ਉਤਾਰ ਚੜਾਉਣ ਦਾ ਕੰਮ। ਤੇ ਅੱਜ ਸਾਰਾ ਹੀ ਮਤਲਬ ਜੋ ਸਮੁੱਚਾ ਨਗਰ ਆ, ਸਮੁੱਚੀ ਗ੍ਰਾਮ ਪੰਚਾਇਤ ਆ ਵੱਲੋਂ ਅੱਜ ਇਸ ਪਰਿਵਾਰ ਦੇ ਨਾਲ ਸਾਰੀਆਂ ਸੰਘਰਸ਼ ਜਥੇਬੰਦੀਆਂ, ਅਸੀਂ ਸਾਰੇ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਤੇ ਬਹੁਤ ਦੁੱਖ ਹੋਇਆਗਾ। ਤੇ ਇਹ ਹੋਣਹਾਰ ਬੱਚਾ ਸਾਡੇ ਤੋਂ ਸਦਾ ਲਈ ਚਲਾ ਗਿਆਗਾ। ਸਰਕਾਰ ਦੀਆਂ ਮਾਰੂ ਨੀਤੀਆਂ, ਮਾੜੇ ਮਤਲਬ ਇਹਨਾਂ ਦੇ ਸੋਚਾਂ ਦੇ ਮੁਤਾਬਕ ਕਿਸਾਨ ਨੂੰ ਅੱਜ ਬਹੁਤ ਹੀ ਮੰਦਭਾਗੇ ਸਮੇਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈਗਾ। ਸੋ ਜਿੱਥੇ ਸਾਡੇ ਨਾਲ ਮਤਲਬ ਪਾਕਿਸਤਾਨ ਵਾਲਾ ਵਿਵਹਾਰ ਮਤਲਬ ਜੋ ਕੇਂਦਰ ਸਰਕਾਰ ਕਰ ਰਹੀ ਹੈ, ਇਸ ਤੇ ਬਹੁਤ ਦੁੱਖ ਤੇ ਅਫਸੋਸ ਹੈ ਜੀ। ਅਸੀਂ ਮੰਗ ਕਰਨੀ ਚਾਹੁੰਦੇ ਹਾਂ ਜੀ, ਮਤਲਬ ਪਰਿਵਾਰ ਦੇ ਲਈ ਘੱਟੋ ਘੱਟ ਇੱਕ ਕਰੋੜ ਰੁਪਈਆ ਕੇਂਦਰ ਸਰਕਾਰ ਦੇਵੇ ਤੇ ਪੰਜਾਹ ਲੱਖ ਰੁਪਈਆ ਪੰਜਾਬ ਸਰਕਾਰ ਇਸ ਪਰਿਵਾਰ ਨੂੰ ਦੇਵੇ ਤੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਬੱਚੇ ਨੂੰ ਨੌਕਰੀ ਜ਼ਰੂਰ ਦੇਵੇ। ਚੜੇ ਕਰਜ਼ੇ ਬਾਰੇ ਵੀ ਪੰਜਾਬ ਸਰਕਾਰ ਜੋ ਬੈਂਕਾਂ ਦਾ ਕਰਜ਼ਾ ਹੈਗਾ, ਹੋਰ ਵੀ ਕਿਸੇ ਕਿਸਮ ਦਾ ਕਰਜ਼ਾ, ਆੜ੍ਹਤੀਏ ਦਾ ਕਰਜ਼ਾ ਹੈਗਾ, ਸਾਰਾ ਹੀ ਮਾਫ ਹੋਣਾ ਚਾਹੀਦਾ ਜੀ। ਸਦਾ ਲਈ ਚਲਾ ਗਿਆ, ਪਰਿਵਾਰ ਦੇ ਕੋਲੋਂ ਚਲਾ ਗਿਆ। ਪਰਿਵਾਰ ਦਾ ਇਕਲੌਤਾ ਪੁੱਤਰ ਸੀ ਜੋ ਕਿ ਵਿਆਹਿਆ ਵੀ ਨਹੀਂ ਸੀ, ਉਮਰ ਸਾਰੀ ਇੱਕੀ ਸਾਲ ਸੀ। ਤੇ ਜੋ ਕਿਸਾਨੀ ਸੰਘਰਸ਼ ਦੇ ਲਈ ਕਿਸਾਨਾਂ ਦੀ ਮਤਲਬ ਜੋ ਆਪਣੀਆਂ ਮੰਗਾਂ ਸੀ ਵੀਹ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਨੇ ਮੰਨੀਆਂ ਸੀ, ਪਰ ਉਹ ਨਾ ਮਨਜ਼ੂਰ ਕੀਤੀਆਂ ਗਈਆਂ ਨੇ। ਉਹਨੂੰ ਮਨਜ਼ੂਰ ਕਰਾਉਣ ਦੇ ਲਈ ਇੱਕ ਸੰਘਰਸ਼ ਦੁਬਾਰੇ ਵਿੱਢਿਆ ਗਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਸੋ ਜਿਹਦੇ ਵਿੱਚ ਅੱਜ ਸਾਡੇ ਬੱਚੇ ਨੂੰ ਹਰਿਆਣਾ ਸਰਕਾਰ ਨੇ, ਕੇਂਦਰ ਸਰਕਾਰ ਦੀਆਂ ਜਿਹੜੀਆਂ ਮਤਲਬ ਫੋਰਸਾਂ ਲੱਗੀਆਂ ਹੋਈਆਂ, ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਸਾਡੇ ਬੱਚੇ ਦੇ ਸਿੱਧੇ ਮੱਥੇ ਦੇ ਵਿੱਚ ਗੋਲੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜੀ।
ਤੂੰ ਬੈਠਦੀ ਗੱਲ ਨਹੀਂ ਕੀਤੀ ਵੇ, ਜਿੱਡਾ ਦੂਲਵਾ ਤੇ ਜੜਾ ਵੇ, ਉਹਦੀਆਂ ਜਾਣਦੀਆਂ ਹੱਥੜਾ ਵਜੜਿਆ। ਹਾਏ ਹਾਏ ਵਾਈਨੇ ਹਾਏ। ਹਾਏ ਵਾਹਿਗੁਰੂ ਹੱਟੀ ਹਾਏ ਹਾਏ।